ਲਾ ਵੀ ਗੁਰੂਆ ਹੁਣ ਤੇਰਾ ਪੈਂਚਰ ਲੱਗ ਗਿਆ ਇਸ ਤੋਂ ਬਾਅਦ ਨਾ ਪੈਂਚਰ ਲਵਾਉਣਾ ਜੀ ਕਿਉਂ ਕੀ ਗੱਲ ਇਸ ਤੋਂ ਬੜਾ ਤੇਰੀ ਦੁਕਾਨ ਚੱਕੀ ਜਾਣੀ ਆ ਉਹ ਪੱਠੇ ਮੂੰਹ ਵਾਲਿਆ ਫੁੱਲਾਂ ਵਾਲੀ ਮਾਲਾ ਜਿੰਨੇ ਫੁੱਲ ਨਹੀਂ ਹੁੰਦੇ ਨੇ ਟੂਮੂ ਨੂੰ ਪੈਂਚਰ ਲਾਉਂਦੇ ਆ ਇਸ ਤੋਂ ਬਾਅਦ ਪੈਂਚਰ ਕਿੱਥੇ ਲਾਉਣਾ ਚੱਕੇ ਨੂੰ ਤੇ ਤੂੰ ਵੀ ਤਾਂ ਇੱਥੇ ਹੀ ਪਵਾਈ ਸੀ ਨਹੀਂ ਇੱਥੋਂ ਪਵਾਈ ਤਾਂ ਤੈਨੂੰ ਕੜਾ ਲਾਈਫਟਾਈਮ ਗਾਰੰਟੀ ਦਿੱਤੀ ਨਿਆਣੇ ਵਾਲਾ ਮਾਮਾ ਸਾਈਕਲ ਆਂ ਵਿਆਂ ਵਿਆਂ ਪਹੁੰਹਾਂ ਤੇ ਤੂੰ ਹੀ ਪੱਠੇ ਢੋਨੇ ਤੂੰ ਪਾਟਣੀ ਆਈ ਆ ਤਾਜੇ ਸਾਈਕਲ ਮੈਂ ਤਿਆਰ ਕਰਾ ਕੇ ਵੇਚਣਾ ਹੋਵੇ ਕਿੰਨੇ ਦਾ ਵੇਖ ਜੂਗਾ ਉਹਦਾ ਤੈਨੂੰ ਵਾਵਾ ਸਾਖਤਾ ਵਾ ਤਿਆਰ ਕਰਾਉਨ ਨੂੰ ਮਾਮਾ ਹਾਇਆ ਬੂਸਾ ਵਤ ਨਾਲ ਜਿੰਨੀ ਤੂੰ ਇਹਦੀ ਮੱਤ ਮਾਰੀ ਭਈ ਤੂੰ ਕੋਲੋਂ ਪਾਇਆ ਦਮੈਂ ਕਹਿੰਨੇ ਤਾਂ ਨਹੀਂ ਲੈਣਾ ਇਹਨੂੰ ਸਤਾਰ ਮੈਂ ਗੱਲ ਤੁਹਾਡੀ ਦੁਕਾਨੇ ਆਇਆ ਤੁਹਾਡੀ ਦੁਕਾਨ ਹੀ ਬੰਦੀ ਹਾਂ ਇਹ ਫੇਕੀ ਫੇ ਮੈਂ ਚਲ ਗਿਆ ਕਰੇ ਮੈਨੂੰ ਦੱਸ ਦੇਣਾ ਸਤਾਰ ਮੈਂ ਘਰੇ ਆਣ ਕੇ ਪੈਨ ਚੱਲਾ ਆ ਜਾਂਦਾ ਯਾਰ ਸਾਨੂੰ ਨੂੰ ਕੋਈ ਕੰਮ ਤਾਂ ਹੁੰਦਾ ਹੁੰਦਾ ਉਸਤਾਰ ਚਾਹ ਪੀਲਾ ਮੈਂ ਉਹ ਚਾਹ ਰੱਖੀ ਹੋਈ ਆ ਅਹੀਂ ਕਹਦੇ ਉਸਤਾਰ ਉਸਤਾਰ ਤਾਂ ਤੂੰ ਹੀ ਆ ਮਰਜੀ ਨਾਲ ਆਉਣੇ ਮਰਜੀ ਨਾਲ ਜਾਣੇ ਆ ਐਦਾਂ ਫੋਦ ਤੂੰ ਹੀ ਕਰ ਲੀਂਗਾ ਤਰੱਕੀਆਂ ਮੂੰਹਾਂ ਲਗੀ ਦੇਖੀ ਐ ਨਾ ਮਾ ਹੁਣ ਹਵਾ ਭਰ ਭਾਪੇ ਦੀ ਜਾ ਕੇ ਉਹ ਲੈ ਯਾਰ ਉਸਤਾਰ ਦੇਖੀ ਯਾਰ ਮੜਾਇਆ ਸਾਈਕਲ ਆ ਬਾੜ ਅੰਦਰ ਆ ਕੇ ਆ ਦੇਖ ਲਿਆ ਸੋਣਾ ਮੈਂ ਉਹ ਬਾਬਾ ਨੂੰ ਪੈਂਚਰ ਲਾ ਯਾਰ ਸਾਲਾ ਪਿੰਡੋਂ ਰੇੜ ਕੇ ਲੈ ਕੇ ਆਇਆ ਪਹਿਲਾਂ ਦੱਸ ਦਿੰਦੇ ਭਾਜੀ ਆਪਾਂ ਬੰਦਾ ਭੇਜ ਦੇਣਾ ਇਹ ਗਾੜੀ ਉਹ ਤੁਹਾਨੂੰ ਲੈ ਆਉਂਦਾ ਉਦਾਂ ਆ ਸਾਈਕਲ ਤੇਰਾ ਆਪਣਾ ਹੀ ਆ ਉਹ ਮੇਰਾ ਆਪਣਾ ਹੀ ਆ ਹੋਰ ਬੱਬਾ ਤੈਨੂੰ ਮੈਂ ਚੋਰ ਲੱਗਦਾ ਨਹੀਂ ਨਹੀਂ ਤੂੰ ਤਾਂ ਸੁਨਿਆਰਾ ਲੱਗਦਾ ਚੋਰ ਤਾਂ ਮੈਂ ਉਹ ਪੈਂਚਰ ਲਾ ਇਹਨੂੰ ਗੱਲਾਂ ਨਾ ਕਰ ਉਹ ਰੁਕ ਜਾ 10 ਮਿੰਟ ਲਾ ਦਿੰਨੇ ਆ ਹੁਣ ਜਿਹੜੇ ਕੰਮ ਲੱਗਿਆ ਪਹਿਲਾਂ ਇਹ ਕੰਮ ਤਾਂ ਕਰੀਏ ਇਹ ਬੱਤ ਨਹੀਂ ਜਾ ਰਿਹਾ ਇਹ ਵਟਲਾ ਓ ਕੀ ਕੀਤਾ ਭਾਈ ਹੁਣਾਂ ਦਾ ਹਵਾ ਭਰੀ ਜਾ ਤੇ ਪੈਂਚਰ ਲਾਇਆ ਵਾ ਠੀਕ ਆ ਠੀਕ ਆ 50 ਰੁਪਏ ਹੋ ਗਏ ਭਾਈ ਚੱਲ ਸਹੀ ਆ ਚੱਲ ਉਹ ਜਾਓ ਤੁਰ ਜਾ ਪਾਨੇ ਨਾ ਤੌਣ ਕੱਤ ਦੇਣੀ ਮੈਂ ਤੇਰੀ ਵੱਡਾ ਕਾਲਾ ਤੂੰ ਉਹ ਤੇਰੇ ਤੇਰੇ ਹੱਥ ਨਹੀਂ ਰਹਿੰਦੇ ਜਾਦਾ ਤੈਨੂੰ ਛਾਊਗਾ ਤੇ ਤੂੰ ਆਹ ਕੰਮ ਖੋਲਾ ਮੈਂ ਹੋਰ ਕੋਈ ਖੋਲ ਲੈਣਾ ਫਤਰਾ ਖਾਊਗਾ ਮੈਂ ਤੂੰ ਯਾਰ ਮੇਰੀ ਗੱਲ ਸੁਣ ਤੇਰਾ ਉਸਤਾਦ ਇੰਨਾ ਤਤਾਗਾ ਤੂੰ ਪਿੰਡ ਨੂੰ ਹੱਥ ਲਾ ਕੇ ਦੇਖ ਲੈ ਯਾਰ ਮੈਂ ਉਹ ਗੱਲ ਨਹੀਂ ਕਰਨ ਦੇਆ ਯਾਰੋ ਗੁੱਸਾ ਹੋ ਗਿਆ ਦਵਾ ਸਵੇਰ ਦਾ ਜਦੋਂ ਇੱਕੋ ਗਾਗ ਹੋਣਾ ਤੇ ਦਹੀਂ ਹੁਣੀ ਆ ਯਾ ਯਾਰ ਉਹ ਆ ਸਾਈਕਲ ਫੜ ਤੈਨੂੰ ਖੋਲ ਦੇ ਉਹ ਹਲੇ ਖੋਲਣਾ ਵਾ ਮੈਂ ਰੋਟੀ ਲੈ ਆਵਾ ਕਰੋ ਉਹਦਾ ਤੀਰ ਤੂਰ ਬਣਾਉਣ ਨਾਲੇ ਆਪਾਂ ਖੇਡਾਂਗੇ ਨਾਲੇ ਨਿਆਣੀ ਖੇਡਣਗੇ ਜਾ ਲੈ ਜਾ ਇਹਨੂੰ